ਆ ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਤੁਸੀਂ ਜਾਂਦੇ ਹੋ, ਕੋਈ ਕਹਿੰਦਾ ਅੱਠ ਸੌ, ਕੋਈ ਕਹਿੰਦਾ ਨੌ ਸੌ, ਹਜ਼ਾਰ ਹਜ਼ਾਰ ਤੱਕ ਵੀ ਦੁਪੱਟਿਆਂ ਦੇ ਨਾਲ ਸੂਟ ਮਿਲਦੇ, ਇੱਥੇ ਸਾਢੇ ਤਿੰਨ ਸੌ ਦੇ ਵਿੱਚ ਕਰਤਾ।
ਆਹ ਦੇਖੋ ਭਾਈ, ਕਿੰਨਾ ਸੋਹਣਾ ਸੂਟ ਆ ਚੁੱਕਾ, ਫੁੱਲਾਂ ਵਾਲਾ ਸੂਟ ਮਾਰਾ। ਦੇਖੋ ਨੈਕ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ ਹੈਗਾ, ਠੀਕ ਹੈ। ਕੋਈ ਹਜ਼ਾਰ ਨਹੀਂ, ਕੋਈ ਨੌ ਸੌ, ਸਿਰਫ ਚਾਰ ਸੌ ਤੇ ਪੰਜਾਹ ਰੁਪਏ ਵਿੱਚ ਭਾਜੀ। ਠੀਕ ਹੈ, ਕੋਈ ਦੋ ਸੌ ਨਹੀਂ, ਕੋਈ ਢਾਈ ਸੌ ਨਹੀਂ ਹੈਗਾ, ਸਿਰਫ ਸੌ ਰੁਪਏ ਵਿੱਚ ਦੁਪੱਟਾ ਤੁਹਾਨੂੰ ਦੇਣਾ। ਦੇਖੋ ਕਿੰਨੇ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਮਾੜਾ, ਚਾਦਰ ਖੇਸੀਆਂ ਨਾਲ ਵੱਡੇ ਵੱਡੇ ਆਪਾਂ ਤੁਹਾਨੂੰ ਦੁਪੱਟੇ ਦੇਣੇ ਸਿਰਫ ਸੌ ਸੌ ਰੁਪਏ ਵਿੱਚ। ਠੀਕ ਹੈ ਜੀ।
ਦੇਖੋ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇਟ ਦਾ ਕੱਪੜਾ ਲੈਣਾ, ਉਹਨਾਂ ਦੇ ਬਹੁਤ ਵੱਡੇ ਫਾਇਦੇ। ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਂਦੇ ਹੋ, ਇੱਥੇ ਪੰਦਰਾਂ ਹਜ਼ਾਰ 'ਚ। ਆਹ ਦੇਖੋ ਪ੍ਰਿੰਟ ਸੂਟ ਨਾ, ਪੂਰਾ ਫਰੰਟ ਪ੍ਰਿੰਟਡ, ਪਹੁੰਚਿਆਂ ਦੇ ਇੱਥੇ ਕਢਾਈ ਕੱਢੀ, ਦੁਪੱਟਾ ਨਾਲ, ਰੇਟ ਇਹ ਵੀ ਸਾਢੇ ਪੰਜ ਸੌ ਦੇ ਵਿੱਚ ਦੇ ਦੇਣਾ। ਲਓ ਜੀ, ਸਾਰੇ ਬਾਜ਼ਾਰ ਬੈਠੇ ਵਿਹਲੇ, Wada Depot ਤੇ ਲੱਗੇ ਮੇਲੇ। ਤੁਸੀਂ ਦੇਖ ਲਓ, ਚਾਰੇ ਪਾਸੇ ਠਾਠਾ ਮਾਰਦਾ ਇਕੱਠ, ਲੋਕ ਸਵੇਰੇ ਸਵੇਰੇ ਆ ਗਏ। ਲੋਕ ਇੱਥੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਲੈ ਕੇ ਦਿੱਲੀ ਤੱਕ ਇੱਥੇ ਆ ਚੁੱਕਿਆ, ਕਿਉਂਕਿ ਲੋਕਾਂ ਦਾ ਫਾਇਦਾ ਹੋ ਰਿਹਾ।
ਪ੍ਰਿੰਟ ਕਿੰਨਾ ਪਿਆਰਾ ਆ ਚੁੱਕਾ, ਨੈਕ ਤੇ ਵਰਕ ਹੈਗਾ, ਠੀਕ ਹੈ। ਆ ਦੇਖੋ ਸਲਵਾਰ ਤੇ ਵਰਕ ਹੈਗਾ, ਪਲਾਜੋ ਸਲਵਾਰ ਪਜਾਮੀ ਜੋ ਮਰਜ਼ੀ ਬਣਾ ਸਕਦੇ ਹੈਗੇ ਆ। ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਪਿਓਰ ਦੀਆਂ, ਸਿਰਫ ਆਪਾਂ ਦੇਣਾ ਪੰਜ ਸੌ ਤੇ ਪੰਜਾਹ ਰੁਪਏ ਵਿੱਚ।
ਇਹਦੀ ਫੋਟੋ ਖਿੱਚ ਲਓ, ਵੀਡੀਓ ਬਣਾ ਲਓ, ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਓ। ਦੁਪੱਟਾ ਵੀ ਨਾਲ ਦੇਖੋ, ਇਹ ਤੁਹਾਨੂੰ ਕੋਈ ਸਤਾਰਾਂ ਅਠਾਰਾਂ ਸੌ ਦਾ ਨਹੀਂ, ਛੇ ਸੌ ਪਚਾਨਵੇਂ ਦੇ ਵਿੱਚ ਦੇ ਦੇਣਾ ਹੈਗਾ।
ਪਿਓਰ ਕਾਟਨ ਦਾ ਸੂਟ ਆ ਚੁੱਕਾ, ਦੇਖੋ ਕਿੰਨਾ ਸੋਹਣਾ ਵਰਕ ਆ ਚੁੱਕਾ ਹੈਗਾ। ਤੇ ਨਾਲ ਦੇਖੋ ਬਾਟਮ ਪਲੇਨ ਆ ਚੁੱਕੀ ਹੈ ਤੇ ਨਾਲ ਦੇਖੋ ਚੁੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਮਾਰਾ ਆਪਾਂ ਇਹ ਵੀ ਤੁਹਾਨੂੰ ਦੇਣਾ ਹੈਗਾ ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਵਿੱਚ ਹੀ।
ਇਹ ਇੰਡੀਆ ਦਾ ਪਹਿਲਾ ਸ਼ੋਰੂਮ ਆ ਜਿੱਥੇ ਦੋ ਦੋ ਰੁਪਏ, ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਦੇ ਕੱਪੜਾ ਵੇਚਿਆ ਜਾਂਦਾ। ਨਹੀਂ ਤਾਂ ਦੁਕਾਨਦਾਰ ਸਿੱਧਾ ਹੀ ਦੋ ਦੋ ਗੁਣਾ, ਤਿੰਨ ਤਿੰਨ ਗੁਣਾ ਕਰਦੇ ਆ।
ਠੀਕ ਆ
ਦੇਖੋ, ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਦਾ ਹੈਗਾ ਸਾਡੇ ਕੋਲ, ਭਾਵੇਂ ਤੁਸੀਂ ਦਸ ਹਜ਼ਾਰ ਤੱਕ ਦੇ ਲੈ ਜਾਓ, ਪੰਦਰਾਂ ਹਜ਼ਾਰ ਤੱਕ ਦੇ ਸੂਟ ਲੈ ਜਾਓ। ਆਹ ਦੇਖੋ ਬੁਟੀਕ ਪੀਸ ਆ, ਜਿਹੜੇ ਬਾਜ਼ਾਰ ਤੁਸੀਂ ਪੰਤਾਲੀ ਪੰਤਾਲੀ ਸੌ, ਬੱਤੀ ਸੌ, ਪੈਂਤੀ ਸੌ ਇਦਾਂ ਲੈਂਦੇ ਹੋ, ਇੱਥੇ ਤੁਹਾਨੂੰ ਮਿਲਣਾ ਦੋ ਦੋ ਹਜ਼ਾਰ ਰੁਪਏ ਚ। ਲਓ ਜੀ, ਸਾਰੇ ਬਾਜ਼ਾਰ ਬੈਠੇ ਵਿਹਲੇ, Wada Depot ਤੇ ਲੱਗੇ ਮੇਲੇ। ਤੁਸੀਂ ਦੇਖ ਲਓ, ਚਾਰੇ ਪਾਸੇ ਠਾਠਾ ਮਾਰਦਾ ਇਕੱਠ, ਲੋਕ ਸਵੇਰੇ ਸਵੇਰੇ ਆ ਗਏ। ਲੋਕ ਇੱਥੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਲੈ ਕੇ ਦਿੱਲੀ ਤੱਕ ਇੱਥੇ ਆ ਚੁੱਕਿਆ, ਕਿਉਂਕਿ ਲੋਕਾਂ ਦਾ ਫਾਇਦਾ ਹੋ ਰਿਹਾ। ਇੱਥੇ ਹਜ਼ਾਰ ਹਜ਼ਾਰ ਵਾਲੇ ਸੂਟ ਸਾਢੇ ਤਿੰਨ ਸੌ ਦੇ ਵਿੱਚ, ਜਿਹੜੇ ਬਾਰਾਂ ਬਾਰਾਂ ਸੌ ਦੇ ਸੂਟ ਇੱਥੇ ਸਾਢੇ ਚਾਰ ਸੌ ਦੇ ਵਿੱਚ, ਜਿਹੜੇ ਸੋਲਾਂ ਸੋਲਾਂ ਸੌ ਦੇ ਸੂਟ ਇੱਥੇ ਸਾਢੇ ਪੰਜ ਸੌ ਦੇ ਵਿੱਚ। ਬਹੁਤ ਵੱਡਾ ਇੱਥੇ ਲੋਕਾਂ ਦਾ ਫਾਇਦਾ ਹੋ ਰਿਹਾ, ਲੋਕ ਇੱਥੇ ਆ ਰਹੇ ਆ। ਹਰਜੀਤ ਭਾਜੀ, ਗਰਮੀਆਂ ਦਾ ਮੌਸਮ ਆ, ਸੰਤਾਲੀ ਅਠਾਈ ਡਿਗਰੀ ਗਰਮੀ ਹੈਗੀ, ਲੋਕ ਤਾਂ ਘਰੋਂ ਨਹੀਂ ਨਿਕਲਦੇ, ਪਰ ਇੱਥੇ ਸਵੇਰ ਤੋਂ ਹੀ ਵੱਡਾ ਰਸ਼। ਬਾਜ਼ਾਰ ਸਾਰਾ ਦੇਖ ਲਿਆ, ਸਾਰੇ ਵਿਹਲੇ ਬੈਠੇ ਆ, ਕੋਈ ਵੀ ਬਾਜ਼ਾਰ 'ਚ ਕਸਟਮਰ ਦਿਸਦਾ ਨਹੀਂ, ਤੇ ਇੱਥੇ ਲੋਕ ਉਮੜ ਉਮੜ ਕੇ ਆ ਰਹੇ ਆ।
ਭਾਈ, ਜਿੱਥੇ ਵੈਰਾਈਟੀ ਵਧੀਆ ਮਿਲਣੀ, ਘੱਟ ਰੇਟ ਤੇ ਮਿਲਣੀ, ਲੋਕਾਂ ਨੇ ਉੱਥੇ ਆਉਣਾ ਹੈਗਾ ਜਿੱਥੇ ਫਾਇਦੇ ਹੁੰਦੇ ਹੈਗੇ। ਆਪਾਂ ਗੱਲ ਕਰ ਲਈ ਸੂਟਾਂ ਦੀ, ਦੇਖੋ ਤਿੰਨ ਸੌ ਪੰਜਾਹ ਰੁਪਏ ਸੂਟ ਦੇਣਾ ਜਾਂ ਪੰਜ ਛੇ ਸੌ ਦਾ ਮਿਲਦਾ ਹੈਗਾ, ਠੀਕ ਹੈ। ਆ ਦੇਖੋ ਜੀ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ, ਇੰਨੇ ਸੋਹਣੇ ਸੋਹਣੇ ਪ੍ਰਿੰਟ ਆ ਚੁੱਕੇ, ਤੁਸੀਂ ਮਰਜ਼ੀ ਸੂਟ ਲੈ ਕੇ ਜਾ ਸਕਦੇ। ਆਲ ਓਵਰ ਸੂਟ ਸੱਤਰ ਰੁਪਏ ਮੀਟਰ ਸੀਗਾ ਤੇ ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ ਮਿਲਣਾ। ਦੇਖੋ ਕੱਟ ਹੈਗੀ ਹੈ, ਕੋਈ ਪੰਜ ਮੀਟਰ, ਕੋਈ ਚਾਰ ਮੀਟਰ, ਕੋਈ ਤਿੰਨ ਮੀਟਰ, ਪਸੰਦ ਤੁਹਾਡੀ ਹੈਗੀ ਹੈ ਜੀ।
ਆ ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਤੁਸੀਂ ਜਾਂਦੇ ਹੋ, ਕੋਈ ਕਹਿੰਦਾ ਅੱਠ ਸੌ, ਕੋਈ ਕਹਿੰਦਾ ਨੌ ਸੌ, ਹਜ਼ਾਰ ਹਜ਼ਾਰ ਤੱਕ ਵੀ ਦੁਪੱਟਿਆਂ ਦੇ ਨਾਲ ਸੂਟ ਮਿਲਦੇ, ਇੱਥੇ ਸਾਢੇ ਤਿੰਨ ਸੌ ਦੇ ਵਿੱਚ ਕਰਤਾ। ਇੱਥੇ ਸਾਢੇ ਤਿੰਨ ਸੌ ਦੇ ਵਿੱਚ ਇੱਕ ਦੋ ਡਿਜ਼ਾਈਨ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ। ਜਿਹੜੇ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ, ਰੀਸੇਲਰ ਆ, ਦੁਕਾਨਦਾਰ ਆ, ਛੇਤੀ ਛੇਤੀ ਆ ਜਾਓ। ਤੁਹਾਡੇ ਸਾਹਮਣੇ ਠਾਠਾ ਮਾਰਦਾ ਇਕੱਠ, ਇਸ ਗੱਲ ਦੀ ਗਵਾਹੀ ਆ। ਲੋਕਾਂ ਦੇ ਫਾਇਦੇ ਬਹੁਤ ਹੋ ਰਹੇ ਆ। ਸਾਰੇ ਪਾਸੇ ਦਿਖਾ ਦਿਓ, ਦੇਖੋ ਕਿੱਡੇ ਕਿੱਡੇ ਬੈਗ ਭਰ ਭਰ ਕੇ ਲਿਜਾ ਰਹੇ ਆ। ਉਧਰ ਵੀ ਤੁਸੀਂ ਦਿਖਾ ਦਿਓ, ਬਹੁਤ ਵੱਡਾ ਲੋਕਾਂ ਦਾ ਫਾਇਦਾ ਹੋ ਰਿਹਾ, ਇਸ ਲਈ Wada Depot ਤੇ ਆ ਰਹੇ ਆ। ਬਾਈ ਜੀ, ਆਹ ਵੀ ਦਿਖਾ ਦਿਓ ਤੁਸੀਂ ਬਈ ਸਾਢੇ ਚਾਰ ਸੌ ਬਾਜ਼ਾਰ ਤੇ ਬਾਰਾਂ ਚੌਦਾਂ ਸੌ ਤੋਂ ਘੱਟ ਕੋਈ ਦਿੰਦਾ ਨਹੀਂ ਹੈਗਾ।
ਆਹ ਦੇਖੋ ਭਾਈ ਕਿੰਨਾ ਸੋਹਣਾ ਸੂਟ ਆ ਚੁੱਕਾ, ਫੁੱਲਾਂ ਵਾਲਾ ਸੂਟ ਮਾਰਾ। ਦੇਖੋ ਨੈਕ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ ਹੈਗਾ, ਠੀਕ ਆ। ਕੋਈ ਹਜ਼ਾਰ ਨਹੀਂ, ਕੋਈ ਨੌ ਸੌ, ਸਿਰਫ ਚਾਰ ਸੌ ਤੇ ਪੰਜਾਹ ਰੁਪਏ ਵਿੱਚ ਭਾਜੀ।
ਇੱਥੇ ਕੋਈ ਠੱਗੀ ਨਹੀਂ, ਕੋਈ ਠੋਰੀ ਨਹੀਂ, ਕੋਈ ਝੂਠ ਨਹੀਂ। ਆਹ ਦੇਖੋ ਰੇਟ ਲਿਖ ਲਿਖ ਕੇ ਲਾ ਤੇ ਪੰਜਾਬ ਦਾ ਪਹਿਲਾ ਸ਼ੋਰੂਮ ਆ ਜਿੱਥੇ ਸਾਰਾ ਕੰਮ ਇਮਾਨਦਾਰੀ ਨਾਲ ਹੋ ਰਿਹਾ ਆ। ਆਹ ਚੈੱਕ ਕਰੋ, ਬਾਰਾਂ ਸੌ ਚੌਦਾਂ ਸੌ ਤੋਂ ਘੱਟ ਸੂਟ ਨਹੀਂ ਦੇਣਾ। ਇਹ ਵੀ ਸਾਢੇ ਚਾਰ ਸੌ ਚ ਕਰਤਾ, ਆਹ ਵੀ ਸਾਢੇ ਚਾਰ ਸੌ ਚ ਕਰਤਾ, ਆਹ ਵੀ ਸਾਢੇ ਚਾਰ ਸੌ ਚ ਕਰਤਾ। ਮਤਲਬ ਬਾਈ ਜੀ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਡਿਜ਼ਾਈਨ ਹੀ ਬੜੇ ਸਾਢੇ ਚਾਰ ਸੌ ਚ।
ਭਾਜੀ ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਹੈ ਵੀ। ਦੇਖੋ ਕਿੰਨੇ ਕਿੰਨੇ ਸੋਹਣੇ ਦੁਪੱਟੇ ਵੀ ਆ ਚੁੱਕੇ ਹੈਗੇ ਆ। ਕੋਈ ਦੋ ਸੌ ਨਹੀਂ, ਕੋਈ ਢਾਈ ਸੌ ਨਹੀਂ ਹੈਗਾ, ਸਿਰਫ ਸੌ ਰੁਪਏ ਵਿੱਚ ਦੁਪੱਟਾ ਤੁਹਾਨੂੰ ਦੇਣਾ। ਦੇਖੋ ਕਿੰਨੇ ਕਿੰਨੇ ਖੁੱਲੇ ਡੁੱਲੇ ਆ ਚੁੱਕੇ, ਮਾੜਾ ਚਾਦਰ ਖੇਸੀਆਂ ਨਾਲ ਵੱਡੇ ਵੱਡੇ ਆਪਾਂ ਤੁਹਾਨੂੰ ਦੁਪੱਟੇ ਦੇਣੇ ਸਿਰਫ ਸੌ ਸੌ ਰੁਪਏ ਵਿੱਚ। ਦੇਖੋ ਕਲਰ ਵੀ ਇੱਕ ਤੋਂ ਇੱਕ ਹਟ ਕੇ ਆ ਚੁੱਕੇ, ਜਿਹੜਾ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਦੁਪੱਟਾ। ਉਹ ਵੀ ਦੇਖੋ ਸੂਟ ਕਿੰਨੇ ਸੋਹਣੇ ਆ ਚੁੱਕੇ ਆ ਜੀ।
ਦੇਖੋ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇਟ ਦਾ ਕੱਪੜਾ ਲੈਣਾ, ਉਹਨਾਂ ਦੇ ਬਹੁਤ ਵੱਡੇ ਫਾਇਦੇ। ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਂਦੇ ਹੋ, ਇੱਥੇ ਪੰਦਰਾਂ ਹਜ਼ਾਰ ਚ ਸਤਾਰਾਂ ਸਤਾਰਾਂ ਸੌ, ਸੋਲਾਂ ਸੋਲਾਂ ਸੌ ਵਾਲੇ ਸੂਟ ਸਾਢੇ ਪੰਜ ਸੌ ਰੁਪਏ ਚ ਕਰਦੇ, ਰੇਟ ਲਿਖ ਲਿਖ ਕੇ ਲਾਤੇ ਹੈਗੇ ਆ। ਮਾਡਰਨ ਵਾਲੇ ਸੂਟ ਆਹ ਦੇਖੋ, ਬੁਟੀਕਾਂ ਵਾਲੇ ਪੀਸ ਇਹ ਵੀ ਤੁਹਾਨੂੰ ਸਾਢੇ ਪੰਜ ਸੌ ਦੇ ਦੇਣਾ, ਫੋਟੋ ਵਾਲੇ ਪੀਸ ਇਹ ਵੀ ਸਾਢੇ ਪੰਜ ਸੌ ਦੇ ਦੇਣਾ। ਆਹ ਦੇਖੋ ਪ੍ਰਿੰਟ ਸੂਟ ਨਾ, ਪੂਰਾ ਫਰੰਟ ਪ੍ਰਿੰਟਡ, ਪਹੁੰਚਿਆ ਦੇ ਇੱਥੇ ਕਢਾਈ ਕੱਢੀ, ਦੁਪੱਟਾ ਨਾਲ, ਰੇਟ ਇਹ ਵੀ ਸਾਢੇ ਪੰਜ ਸੌ ਦੇ ਵਿੱਚ ਦੇ ਦੇਣਾ ਹੈਗਾ।
ਆਹ ਦੇਖੋ ਭਾਜੀ ਕਿੰਨਾ ਸੋਹਣਾ ਸੂਟ ਆ ਚੁੱਕਾ, ਪ੍ਰਿੰਟ ਕਿੰਨਾ ਪਿਆਰਾ ਆ ਚੁੱਕਾ, ਨੈਕ ਤੇ ਵਰਕ ਹੈਗਾ ਆ, ਠੀਕ ਹੈ। ਆਹ ਦੇਖੋ ਸਲਵਾਰ ਤੇ ਵਰਕ ਹੈਗਾ, ਪਲਾਜੋ ਸਲਵਾਰ ਪਜਾਮੀ ਜੋ ਮਰਜ਼ੀ ਬਣਾ ਸਕਦੇ ਹੈਗੇ ਆ। ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਪਿਓਰ ਦੀਆਂ, ਸਿਰਫ ਆਪਾਂ ਦੇਣਾ ਪੰਜ ਸੌ ਤੇ ਪੰਜਾਹ ਰੁਪਏ ਵਿੱਚ ਹੀ ਇਹ।
ਆਹ ਦੇਖੋ ਜੀ ਗਰਮੀਆਂ ਵਾਲੇ ਡਿਜ਼ਾਈਨ, ਗਰਮੀਆਂ ਦੇ ਰੰਗ, ਬਹੁਤ ਸੋਹਣੇ ਬੁਟੀਕ ਪੀਸ। ਚੈਲੰਜ ਕਰਦੇ ਆ, ਜੇ ਕੋਈ ਹੋਰ ਤੁਹਾਨੂੰ ਪੰਜ ਸੌ ਪੰਜਾਹ ਦੇ ਦੇਵੇ, ਨਾ ਕੋਟ ਫਤੂਹੀ ਜਾਣ ਦੀ ਲੋੜ ਆ, ਨਾ ਫਗਵਾੜੇ, ਨਾ ਜਲੰਧਰ, ਨਾ ਬਹਿਰਾਮ, ਨਾ ਤੁਹਾਨੂੰ ਜਾਣ ਦੀ ਲੋੜ ਆ ਨਵਾਂ ਸ਼ਹਿਰ। ਸਿਰਫ ਪੰਜਾਬ ਦੇ ਵਿੱਚ ਆਉਣਾ, Wada Depot BANGA। ਉਧਰ ਵੀ ਦੇਖੋ ਜਿੱਦਾਂ ਜਿੱਦਾਂ ਸੂਈਆਂ ਘੁੰਮੀ ਜਾਂਦੀਆਂ ਟਾਈਮ ਪੀਸ ਦੀਆਂ, ਉਦਾਂ ਉਦਾਂ ਰਸ਼ ਹੋਰ ਵਧੀ ਜਾਂਦਾ। ਇੱਧਰ ਵੀ ਬਾਈ ਜੀ ਦਿਖਾ ਦਿਓ ਆ ਕੇ। ਆਹ ਦੇਖੋ ਸਤਾਰਾਂ ਅਠਾਰਾਂ ਅਠਾਰਾਂ ਸੌ ਵਾਲੇ ਸੂਟ ਵੀ ਛੇ ਸੌ ਪਚਾਨਵੇਂ ਚ ਕਰਤੇ ਆ। ਆਹ ਹੁਣ ਤੁਸੀਂ ਆਪ ਚੈੱਕ ਕਰ ਲਓ, ਇਹਦੀ ਫੋਟੋ ਖਿੱਚ ਲਓ, ਵੀਡੀਓ ਬਣਾ ਲਓ, ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਓ। ਦੁਪੱਟਾ ਵੀ ਨਾਲ ਦੇਖੋ, ਇਹ ਤੁਹਾਨੂੰ ਕੋਈ ਸਤਾਰਾਂ ਅਠਾਰਾਂ ਸੌ ਦਾ ਨਹੀਂ, ਛੇ ਸੌ ਪਚਾਨਵੇਂ ਦੇ ਵਿੱਚ ਦੇ ਦੇਣਾ ਹੈਗਾ। ਬਹੁਤ ਵੱਡਾ ਆਫਰ ਬਾਈ ਜੀ। ਦੁਕਾਨਦਾਰ ਤਾਂ ਸੇਲਾਂ ਲਾਉਂਦੇ ਆ, ਪਰ ਤੁਸੀਂ ਸੇਲਾਂ ਨਾਲ ਵੀ ਸਸਤੇ ਦੇਈ ਜਾਂਦੇ ਹੋ।
ਭਾਜੀ ਸੇਲਾਂ ਨਾਲ ਮਾਲ ਅਸੀਂ ਵਧੀਆ ਦੇਣਾ ਤੇ ਮਾਰੇ ਵੈਰਾਈਟੀ ਆਪਾਂ ਦੇਣੀ ਹੈ ਵਧੀਆ ਤੇ ਰੇਟ ਦੇਣਾ ਘੱਟ। ਮਾਰੇ ਸੇਲਾਂ ਤੁਹਾਨੂੰ ਪਤਾ ਇੱਕ ਦੋ ਵਾਸਤੇ ਹੁੰਦੇ, ਜਿਹੜਾ ਮਾਲ ਸਟਾਕ ਡੈੱਡ ਹੋ ਜਾਂਦਾ ਹੈਗਾ ਉਹ ਕੱਢਣ ਵਾਸਤੇ ਸੇਲ ਲਾਉਂਦੇ ਹੈਗੇ ਆ। ਸਾਡੇ ਅੱਜ ਕੱਲ੍ਹ ਤੁਹਾਨੂੰ ਪਤਾ ਜਿੰਨੇ ਭੈਣ ਭਾਈ ਸਾਰੇ ਸਮਝਦਾਰ ਹੈਗੇ ਆ, ਠੀਕ ਹੈ।
ਦੇਖੋ ਇੱਥੇ ਸਾਰਾ ਹੀ ਸਾਲ ਲੋਕਾਂ ਦਾ ਫਾਇਦਾ ਹੁੰਦਾ। ਤੁਸੀਂ ਗਰਮੀਆਂ 'ਚ ਆ ਜਾਓ, ਸਰਦੀਆਂ 'ਚ ਆ ਜਾਓ, ਇੱਥੇ ਜਿਨ੍ਹਾਂ ਨੇ ਤਾਂ ਦੁਕਾਨਦਾਰਾਂ ਜਿਨ੍ਹਾਂ ਨੇ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਉਹਨਾਂ ਦੇ ਫਾਇਦੇ ਹੋ ਰਹੇ ਆ। ਜਿਨ੍ਹਾਂ ਨੇ ਦਾਜ ਬੇਟ ਦਾ ਕੱਪੜਾ ਲੈਣਾ, ਉਹਨਾਂ ਦਾ ਹੀ ਵੱਡਾ ਫਾਇਦਾ, ਸੱਤਰ ਸੱਤਰ ਪਰਸੈਂਟ ਤੱਕ ਬਾਜ਼ਾਰ ਨਾਲੋਂ ਸਸਤਾ ਕੱਪੜਾ ਦੇ ਰਹੇ ਆ।
ਪਿਓਰ ਕਾਟਨ ਦਾ ਸੂਟ ਆ ਚੁੱਕਾ, ਦੇਖੋ ਕਿੰਨਾ ਸੋਹਣਾ ਵਰਕ ਆ ਚੁੱਕਾ ਹੈਗਾ ਤੇ ਨਾਲ ਦੇਖੋ ਬਾਟਮ ਪਲੇਨ ਆ ਚੁੱਕੀ ਹੈ ਤੇ ਨਾਲ ਦੇਖੋ ਚੁੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਮਾਰਾ ਆਪਾਂ ਇਹ ਵੀ ਤੁਹਾਨੂੰ ਦੇਣਾ ਹੈਗਾ ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਵਿੱਚ ਹੀ।
ਆਹ ਤੁਸੀਂ ਚੈੱਕ ਕਰ ਲਓ, ਇੱਧਰ ਵੀ ਦੇਖੋ ਦੂਰ ਦੂਰ ਤੱਕ ਸਾਰਾ ਹੀ ਉੱਪਰ ਥੱਲੇ ਖੱਬੇ ਸੱਜੇ ਬਹੁਤ ਵੱਡਾ ਰਸ਼ ਹੈਗਾ। ਸੂਟ ਸ਼ਰਾਰੇ ਗਰਾਰੇ ਬਾਈ ਜੀ ਰੈਡੀਮੇਡ ਦੇ ਵਿੱਚ, ਚਾਹੇ ਕਿਸੇ ਨੇ ਸ਼ਰਾਰੇ ਗਰਾਰੇ ਲੈਣੇ ਆ, ਲਹਿੰਗੇ ਲੈਣੇ ਆ, ਉਹਦੇ ਵਿੱਚ ਵੀ ਕੀ ਕੀ ਆਫਰ ਚੱਲਦੀ, ਕਿੱਥੋਂ ਸ਼ੁਰੂ ਹੋ ਜਾਂਦਾ ਹੈਗਾ?
ਭਾਜੀ ਬਹੁਤ ਜ਼ਿਆਦਾ ਵੈਰਾਈਟੀ ਹੈ, ਸਭ ਕੋ ਅੱਠ ਸੌ ਪਚਾਨਵੇਂ ਦੇ ਰੈਡੀਮੇਡ ਸ਼ਰਾਰਾ ਸੂਟ ਪਸੰਦ ਹੈਗਾ, ਠੀਕ ਹੈ ਜੀ।
ਹੂੰ
ਤੇ ਤੁਸੀਂ ਪਸੰਦ ਤੁਸੀਂ ਕਰਨੀ, ਅੱਠ ਸੌ ਪਚਾਨਵੇਂ ਸ਼ੁਰੂ ਹੋ ਜਾਂਦੇ ਤੇ ਪਸੰਦ ਤੁਹਾਡੀ ਹੈਗੀ ਆ।
ਆਹ ਤਾਂ ਬਾਈ ਜੀ ਆਹ ਤਾਂ ਉਹ ਸੂਟ ਆ ਜਿਹੜੇ ਕੁੜੀਆਂ ਕਹਿੰਦੀਆਂ ਵੀ ਸਾਨੂੰ ਮੋਹਾਲੀ ਜਾਣਾ ਪੈਂਦਾ, ਚੰਡੀਗੜ੍ਹ ਜਾਣਾ ਪੈਂਦਾ, ਇਹ BANGAਿਆਂ ਦੇ ਵਿੱਚ ਦੇਈ ਜਾਂਦੇ ਹੋ। ਬਾਜ਼ਾਰ ਦਾ ਰੇਟ ਤਿੰਨ ਹਜ਼ਾਰ ਬੱਤੀ ਸੌ, ਤੁਸੀਂ ਰੇਟ ਲਿਖ ਕੇ ਲਾਇਆ ਸਿਰਫ ਅੱਠ ਸੌ ਪਚਾਨਵੇਂ।
ਭਾਈ ਜਿੱਦਾਂ ਤੁਹਾਨੂੰ ਦੱਸਿਆ ਦਸ ਦਾ ਵੀਹ ਰੁਪਏ ਮਾਰਜਨ ਅਸੀਂ ਚੀਜ਼ਾਂ ਵੇਚੀਆਂ ਹੈਗੀਆਂ, ਠੀਕ ਹੈ। ਇਹ ਵੀ ਦੇਖੋ ਸੂਟ ਕਿੰਨਾ ਸੋਹਣਾ ਆ ਚੁੱਕਾ, ਸਿਰਫ ਅੱਠ ਸੌ ਪਚਾਨਵੇਂ ਜੀ। ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ, ਨੈਕ ਤੇ ਵਰਕ ਆ ਚੁੱਕਾ, ਨਾਲ ਬਾਟਮ ਪਲੇਨ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਫੁਲਕਾਰੀ ਸਟਾਈਲ ਆ ਚੁੱਕੀ, ਚੁੰਨੀ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਵਿੱਚ ਹੀ।
ਇਹ ਇੰਡੀਆ ਦਾ ਪਹਿਲਾ ਸ਼ੋਰੂਮ ਆ ਜਿੱਥੇ ਦੋ ਦੋ ਰੁਪਏ, ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਦੇ ਕੱਪੜਾ ਵੇਚਿਆ ਜਾਂਦਾ। ਨਹੀਂ ਤਾਂ ਦੁਕਾਨਦਾਰ ਸਿੱਧਾ ਹੀ ਦੋ ਦੋ ਗੁਣਾ, ਤਿੰਨ ਤਿੰਨ ਗੁਣਾ ਕਰਦੇ ਆ। ਨਾ ਤਾਂ ਇੱਥੇ ਇਸ ਰੇਟ ਤੇ ਦੇਣਾ, ਇੱਥੇ ਇਦਾਂ ਦੀ ਵੀ ਕੋਈ ਸ਼ਰਤ ਨਹੀਂ, ਕੱਪੜਾ ਤੁਹਾਨੂੰ ਦੇਣਾ ਹੋਲਸੇਲ ਰੇਟ ਤੇ। ਇੱਥੇ ਇਦਾਂ ਨਹੀਂ ਵੀ ਇੱਕ ਨਾਲ ਦੇ ਚਾਰ ਲੈ ਕੇ ਜਾਓ, ਪੰਜ ਲੈ ਕੇ ਜਾਓ, ਭਾਵੇਂ ਇੱਕ ਲੈ ਜਾਓ ਭਾਵੇਂ ਦੋ ਲੈ ਜਾਓ, ਸਿੰਗਲ ਸਿੰਗਲ ਪੀਸ ਵੀ ਲੈ ਜਾਓ, ਹੋਲਸੇਲ ਰੇਟਾਂ ਤੇ ਤੁਹਾਨੂੰ ਦਵਾਂਗੇ।
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਮਾਰੇ ਖੂਬਸੂਰਤ ਪ੍ਰਿੰਟ ਆ ਚੁੱਕੇ ਆ, ਕਿੰਨੇ ਕਿੰਨੇ ਪਿਆਰੇ ਦੇਖੋ ਕਲਰ ਆ ਗਿਆ। ਆਪਾਂ ਇਹ ਵੀ ਤੁਹਾਨੂੰ ਦੇਣਾ ਹੈਗਾ ਸਿਰਫ ਤੇ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਚ। ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਟੋਰੀ ਆ ਚੁੱਕੀਆਂ ਪ੍ਰਿੰਟਡ, ਸਿਰਫ ਅੱਠ ਸੌ ਪਚਾਨਵੇਂ। ਜਲਦੀ ਜਲਦੀ ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ।
ਦੇਖੋ ਬਹੁਤ ਸਾਰੇ ਲੇਡੀਜ਼ ਤੇ ਕੁੜੀਆਂ ਨੂੰ ਹੁੰਦਾ ਵੀ ਅਸੀਂ ਟਾਈਗਰ ਪ੍ਰਿੰਟ ਲੈਣਾ, ਟਾਈਗਰ ਪ੍ਰਿੰਟ ਵੀ ਲੈ ਜਾਓ। ਭਾਵੇਂ ਕਿਸੇ ਨੂੰ ਹੁੰਦਾ ਅਸੀਂ ਫੋਟੋ ਵਾਲਾ ਪੀਸ ਲੈਣਾ, ਡਿਜ਼ਾਈਨਰ ਇਦਾਂ ਦਾ ਪ੍ਰਿੰਟਡ, ਇਹ ਵੀ ਲੈ ਜਾਓ। ਭਾਵੇਂ ਜੇ ਤੁਸੀਂ ਰੰਗ ਵੱਖਰੇ ਲੈਣੇ, ਰੰਗ ਲੈ ਜਾਓ, ਫੋਟੋ ਵਾਲੇ ਪੀਸ ਲੈ ਜਾਓ। ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਨਹੀਂ ਲੈਣਾ, ਅੱਠ ਸੌ ਪਚਾਨਵੇਂ ਚ, ਇਹ ਵੀ ਅੱਠ ਸੌ ਪਚਾਨਵੇਂ ਦੇ ਵਿੱਚ ਲੈ ਜਾਓ ਤੁਸੀਂ।
ਬਿਲਕੁਲ ਬਹੁਤ ਜ਼ਿਆਦਾ ਆਫਰਾਂ ਲੱਗ ਚੁੱਕੀਆਂ, ਤੁਸੀਂ ਸੇਲਾਂ ਤੋਂ ਬਚੋ। ਮੈਂ ਕਿਹਾ ਸੇਲਾਂ ਮਗਰ ਲਾ ਕੇ ਆਪਣਾ ਕੁੰਦਾ ਨਾ ਕਰਾ ਲਿਆ ਕਰੋ, ਤੁਹਾਨੂੰ ਪਤਾ ਹੈ ਸੇਲਾਂ ਵਾਲਾ ਮਾਲ ਵੀ ਦੋ ਚਾਰ ਦਿਨ ਚੱਲਦਾ ਹੁੰਦਾ। ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਸੂਟ ਚਾਹੀਦਾ ਇੱਥੋਂ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਦਾ ਹੈਗਾ ਸਾਡੇ ਕੋਲ, ਭਾਵੇਂ ਤੁਸੀਂ ਦਸ ਹਜ਼ਾਰ ਤੱਕ ਦੇ ਲੈ ਜਾਓ, ਪੰਦਰਾਂ ਹਜ਼ਾਰ ਤੱਕ ਦੇ ਸੂਟ ਲੈ ਜਾਓ। ਆਹ ਦੇਖੋ ਬੁਟੀਕ ਪੀਸ ਆ ਜਿਹੜੇ ਬਾਜ਼ਾਰ ਤੁਸੀਂ ਪੰਤਾਲੀ ਪੰਤਾਲੀ ਸੌ, ਬੱਤੀ ਸੌ, ਪੈਂਤੀ ਸੌ ਇਦਾਂ ਲੈਂਦੇ ਹੋ, ਇੱਥੇ ਤੁਹਾਨੂੰ ਮਿਲਣਾ ਦੋ ਦੋ ਹਜ਼ਾਰ ਰੁਪਏ 'ਚ। ਦੇਖੋ ਕੋਈ ਝੂਠ ਨਹੀਂ, ਰੇਟ ਲਿਖ ਕੇ ਲਾਤਾ ਦੋ ਹਜ਼ਾਰ ਪਚਾਨਵੇਂ, ਇਦਾਂ ਦੇ ਪੀਸ ਤੁਹਾਨੂੰ ਮਿਲ ਜਾਣੇ ਆ। ਇਹਦੇ ਵਿੱਚ ਤੁਸੀਂ ਦੇਖੋ ਕਲਰ ਜਿੱਦਾਂ ਦੇ ਮਰਜ਼ੀ ਚੈੱਕ ਕਰ ਲਓ, ਮਤਲਬ ਵਿਆਹਾਂ ਸ਼ਾਦੀਆਂ ਦਾ ਦਾਜ ਵੀਰ ਦਾ ਕੱਪੜਾ ਹੁਣੇ ਆ ਕੇ ਲੈ ਜਾਓ। ਇਹ ਪੈਂਤੀ ਸੌ ਰੁਪਈਆ ਨਹੀਂ ਲੱਗਣਾ, ਇਹ ਤੁਹਾਨੂੰ ਅਸੀਂ ਦੇਣਾ ਸਿਰਫ ਚੌਦਾਂ ਸੌ ਪਚਾਨਵੇਂ ਦੇ ਵਿੱਚ। ਇਸ ਤੋਂ ਬਾਅਦ ਤੁਸੀਂ ਆਹ ਵੀ ਚੈੱਕ ਕਰ ਲਓ, ਹਰ ਇੱਕ ਤਰ੍ਹਾਂ ਦੇ ਰੰਗ, ਡਿਜ਼ਾਈਨ, ਭਾਰੇ ਭਾਰੇ ਸੂਟਾਂ ਦੇ ਉੱਤੇ ਵੀ ਬਹੁਤ ਵੱਡੀਆਂ ਆਫਰਾਂ ਲੱਗੀਆਂ। ਭਾਈ ਜੀ ਤਿੰਨ ਚਾਰ ਸੌ ਦੇ ਵਿੱਚ ਤਾਂ ਫਾਇਦਾ ਕਰਦੇ, ਤੁਸੀਂ ਤਾਂ ਭਾਰੇ ਭਾਰੇ ਸੂਟਾਂ ਦੇ ਵਿੱਚ ਵੀ ਬਹੁਤ ਵੱਡਾ ਫਾਇਦਾ ਲੋਕਾਂ ਨਾਲ ਕਰ ਰਹੇ ਹੋ।
ਭਾਈ ਸਾਰੇ ਫਾਇਦੇ ਹੋ ਰਹੇ ਹੈਗੇ ਤਾਂ ਹੀ ਦੂਰ ਦੂਰ ਆ ਕੇ ਆਪਣੀ ਜਗ੍ਹਾ ਨਾਲੇ ਬੁੱਕ ਕਰ ਲੈਂਦੇ ਹੈਗੇ ਆ। ਬਹੁਤ ਜ਼ਿਆਦਾ ਇੱਥੇ ਵੈਰਾਈਟੀ ਮਿਲਣੀ ਹੈ, ਘੱਟ ਰੇਟ ਤੇ ਮਿਲਣੀ, ਪੂਰਾ ਫੈਮਿਲੀ ਕੰਪਲੀਟ ਸ਼ੋਰੂਮ ਜਿੱਥੇ ਲੋਕੀ ਦੂਰ ਦੂਰੋਂ ਆਉਂਦੇ ਹੈਗੇ ਆ। ਮਤਲਬ ਧੁੱਪ ਦੀ ਪਰਵਾਹ ਨਹੀਂ ਕਰਦੇ ਹੈਗੇ, ਪਰਵਾਹ ਕਰਦੀ ਸਾਨੂੰ ਵਧੀਆ ਵੈਰਾਈਟੀ ਮਿਲ ਜਾਵੇ ਘੱਟ ਰੇਟ ਤੇ, ਤੇ ਤਾਂ ਹੀ ਵੱਡੇ ਵੱਡੇ ਡਿਪੂ ਆ ਕੇ ਸਵੇਰੇ ਸਵੇਰੇ ਲੈ ਜਾਂਦੇ ਆ।
ਆਹ ਤੁਸੀਂ ਚੈੱਕ ਕਰ ਲਓ, ਲੋਕ ਆਉਂਦੇ ਇੱਥੇ ਇੱਕ ਇੱਕ ਦੋ ਦੋ ਸੂਟ ਲੈਣਾ, ਪਰ ਲੋਕ ਝੋਲੇ ਭਰ ਰਹੇ ਆ ਵੱਡੇ ਵੱਡੇ ਸਾਰੇ ਤਰ੍ਹਾਂ ਦੇ, ਚਾਹੇ ਤੁਸੀਂ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ, ਅੱਠ ਸੌ, ਹਜ਼ਾਰ, ਦਸ ਦਸ ਹਜ਼ਾਰ ਤੱਕ ਦਾ ਕੱਪੜਾ ਲੈਣਾ। ਆਹ ਦੇਖ ਲਓ ਤੁਹਾਡੇ ਸਾਹਮਣੇ ਠਾਠਾ ਮਾਰਦਾ ਇਕੱਠ, ਇਸੇ ਗੱਲ ਦੀ ਗਵਾਹੀ ਭਰਦਾ।
ਬਈ ਕਿਤੇ ਵੀ ਚਲ ਜਾਓ, ਐਡਾ ਵੱਡਾ ਰਸ਼ ਤੁਹਾਨੂੰ ਨਹੀਂ ਮਿਲਦਾ। ਹਜੇ ਸਵੇਰ ਦਾ ਟਾਈਮ ਆ, ਅੱਠ ਨੌ ਵਜੇ ਆ। ਜਿੱਦਾਂ ਜਿੱਦਾਂ ਟਾਈਮ ਵਧੀ ਜਾਣਾ, ਹੋਰ ਇੱਥੇ ਕਸਟਮਰ ਆਈ ਜਾਂਦੇ ਆ। ਇੱਥੇ ਸੈਲਫ ਸਰਵਿਸ ਹੈਗੀ ਆ, ਜਿਹੜੀ ਚੀਜ਼ ਤੁਸੀਂ ਲੈਣੀ ਲੈ ਜਾਓ ਆ ਕੇ। ਬਹੁਤ ਸਾਰੇ ਫਾਇਦੇ ਹੋ ਰਹੇ ਆ ਇੱਥੇ ਆਉਣ ਦੇ ਫਾਇਦੇ। ਬਾਰ-ਬਾਰ ਤੁਹਾਨੂੰ ਕੀ ਦੱਸ ਰਿਹਾ, ਭਾਵੇਂ ਤੁਸੀਂ ਬੱਚਾ ਭੇਜ ਦਿਓ, ਬਜ਼ੁਰਗ ਭੇਜ ਦਿਓ, ਇੱਥੇ ਲੁੱਟ ਨਹੀਂ ਹੋਣੀ। ਬਾਕੀ ਦੁਕਾਨਦਾਰ ਮੰਗਦੇ ਪਹਿਲਾਂ ਬਾਰਾਂ ਸੌ ਆ, ਫੇਰ ਹਜ਼ਾਰ ਦਾ ਦੇ ਦਿੰਦੇ ਆ, ਨੌ ਸੌ ਦੇ ਦਿੰਦੇ ਆ, ਪਰ ਇੱਥੇ ਰੇਟ ਲਿਖ ਕੇ ਲਾਤਾ, ਫਿਕਸ ਪ੍ਰਾਈਸ ਚਾਰ ਸੌ ਪੰਜਾਹ ਦਾ ਬਾਰਾਂ ਸੌ ਵਾਲਾ ਸੂਟ ਦੇਣਾ ਤੇ ਦੇਣਾ ਆ। ਬਾਈ ਜੀ, ਲਾਸਟ 'ਚ ਕੀ ਕਹਿਣਾ ਚਾਹੁੰਦੇ ਹੋ? ਕਿਸੇ ਨੇ ਆਨਲਾਈਨ ਸ਼ਾਪਿੰਗ ਕਰਨੀ ਆ ਜਾਂ ਕਿਸੇ ਨੇ ਇੱਥੇ ਆਉਣਾ ਆ, ਕਿੱਦਾਂ ਆਉਣਾ ਆ, ਆਨਲਾਈਨ ਤੁਹਾਨੂੰ ਫੋਲੋ ਕਰਨਾ ਕਿੱਦਾਂ ਕਰਨਾ, ਥੋੜੀ ਜਾਣਕਾਰੀ ਦੇ ਦਿਓ।
ਬਾਕੀ ਸਕਰੀਨ ਤੇ ਨੰਬਰ ਆਇਆ, ਤੁਸੀਂ ਕਾਲ ਕਰਕੇ ਕੋਈ ਵੀ ਤੁਸੀਂ ਵੀਡੀਓ ਕਾਲ ਕਰਕੇ ਚੀਜ਼ ਲਿਖ ਦੇਖ ਸਕਦੇ ਹੈਗੇ। ਸਾਡੇ out of country, out of parcel ਵੀ ਜਾਂਦੇ ਹੈਗੇ ਆ। ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ। ਤੁਸੀਂ Wada Depot BANGA ਆਜ਼ਾਦ ਚੌਂਕ ਵਿੱਚ ਆਉਣਾ ਹੈਗਾ ਆ ਤੇ ਆਪਣੀ ਪਸੰਦ ਦੇ ਅਕੋਰਡਿੰਗ ਤੋਂ ਵੈਰਾਈਟੀ ਲੈ ਕੇ ਜਾਣੀ ਸੀ। ਇੱਕ ਪੂਰਾ ਫੈਮਿਲੀ ਕੰਪਲੀਟੇਸ਼ਨ ਵੀ ਇੱਥੇ ਹਰ ਤਰ੍ਹਾਂ ਵੈਰਾਈਟੀ ਘੱਟ ਰੇਟ ਤੇ ਮਿਲ ਜਾਂਦੀ ਹੈਗੀ ਆ।
ਸੋ ਕੋਈ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, BANGA.